ਛਾਉਣੀ ਸਾਹਿਬ Baba bakala ਸਾਹਿਬ ਵਿਖੇ ਲੱਗੀ ਭਿਆਨਕ ਅੱਗ ਕਾਰਨ ਭਾਰੀ ਨੁਕਸਾਨ ਹੋਇਆ। 800 ਕਿੱਲੇ ਦੀ ਪਰਾਲੀ ਸੜ ਕੇ ਹੋ ਗਈ ਸੁਆਹ। ਇਸ ਮੌਕੇ ਤੇ ਸੇਵਾਦਾਰਾਂ ਵੱਲੋਂ ਅਤੇ ਨਿਹੰਗ ਸਿੰਘਾਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ ਤੇ ਗਊਆਂ ਨੂੰ ਅੱਗ ਦੀ ਲਪੇਟ ਵਿੱਚੋਂ ਬਚਾ ਲਿਆ ਗਿਆ ਹੈ ਤੇ ਹੋਰ ਪਰਾਲੀ ਦਾ ਵੀ ਨੁਕਸਾਨ ਹੋਣ ਤੋਂ ਬਚ ਗਿਆ। ਸੰਗਤਾਂ ਅੱਗੇ ਬੇਨਤੀ ਹੈ ਕਿ ਆਪੋ ਆਪਣੇ ਸਾਧਨਾਂ ਤੇ ਬਣਦੀ ਸਰਦੀ ਪਰਾਲੀ ਜਾਂ ਤੂੜੀ ਦੀ ਸੇਵਾ ਜ਼ਰੂਰ ਕੀਤੀ ਜਾਵੇ। ਆਓ ਦੇਖਦੇ ਹਾਂ ਦਰਸ਼ਨ ਕੌਰ ਬਿਦਾਦਪੁਰ ਦੀ ਰਿਪੋਰਟ।
ਅਸੀਂ ਹੋਰ ਸੇਵਾਦਾਰਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜੋ ਇੱਥੇ ਅੱਗ ਲੱਗੀ ਗਈ ਆ, ਉਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ, ਜੋ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ?
ਹਾਂਜੀ, ਰਾਤੀ ਤਕਰੀਬਨ 8 ਕੁ ਵਜੇ ਦੇ ਪਰਸੋਂ ਅੱਗ ਲੱਗੀ ਪਰਾਲੀ ਨੂੰ, ਕਿਸੇ ਨੇ ਹਵਾਈ ਚਲਾਈ ਪਟਾਕੇ। ਇੱਦਾਂ ਹੀ ਮੁੜ ਕੇ ਫੌਜ ਨੂੰ ਪਤਾ ਲੱਗਦਾ ਗਿਆ, ਬੇਅੰਤੀ ਸੰਗਤ ਆਈ ਆ। ਸੰਗਤ ਨੇ ਆਣ ਕੇ ਹੱਥੋਂ ਹੱਥੀ ਆ ਜਿਹੜੀ ਮਗਰ ਪਰਾਲੀ ਵੇਖਣ ਦੇ ਤੁਸੀਂ, ਇਹ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਜਿਹੜੀ ਪਰਾਲੀ ਇਹ ਕੁਝ ਬਚਾਈ ਗਈ ਆ ਤੇ ਬਹੁਤੀ ਜਿਹੜੀ ਪਰਾਲੀ ਆ ਉਹ ਸੜ ਗਈ ਆ। ਬੜਾ ਨੁਕਸਾਨ ਹੋਇਆ ਵਾ। ਸਾਰੇ ਸਾਲ ਦੀ ਮਾਲ ਦੀ ਪਰਾਲੀ ਸੀ, ਗਊ ਗਰੀਬਾਂ ਨੇ ਪਰਾਲੀ ਪਾ ਲਈ। ਤੇ ਮਹਾਂਪੁਰਸ਼ਾਂ ਦੇ ਉਪਰਾਲੇ ਦੇ ਨਾਲ ਹੀ ਬੜੀ ਸੰਗਤ ਆਈ। ਸੰਗਤ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਪਰਾਲੀ ਆ ਬਚਾਈ ਵੀ ਗਈ। ਨੁਕਸਾਨ ਵੀ ਬੜਾ ਹੋਇਆ ਵਾ। ਚਲੋ ਅੱਗੇ ਜੋ ਮਹਾਰਾਜ ਕਰਨਗੇ ਇਹਨਾਂ ਦੇ ਬੇਜ਼ਬਾਨਿਆਂ ਦੇ ਕਰਮਾਂ ਦੇ ਨਾਲ ਜੋ ਸੰਗਤ ਨੇ ਆਪੇ ਹੀ ਲਈ ਆਉਣਾ ਵਾ। ਇੰਨੀਆਂ ਹੀ ਬੇਨਤੀਆਂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ ਕਹਿ ਰਹੇ ਕਿ ਨੁਕਸਾਨ ਪਰਾਲੀ ਦਾ ਕਾਫੀ ਹੋ ਚੁੱਕਾ ਵਾ ਤੇ ਸੰਗਤਾਂ ਨੇ ਜਦੋਂ ਜਦੋਂ ਸੰਗਤਾਂ ਨੂੰ ਪਤਾ ਲੱਗਦਾ ਗਿਆ, ਉਵੇਂ ਉਵੇਂ ਜਿਹੜੀ ਸੇਵਾ ਸੰਗਤਾਂ ਨੇ ਕਰਨੀ ਸ਼ੁਰੂ ਕਰ ਦਿੱਤੀ ਆ ਤੇ ਹੋਰ ਵੀ ਆ ਰਹੀਆਂ ਵਾ। ਤੇ ਬਾਕੀ ਸਾਡੀ ਵੀ ਬੇਨਤੀ ਸੰਗਤਾਂ ਅੱਗੇ ਕਿ ਆਹ ਵੇਖੋ ਜਿਹੜੀ ਇਹ ਦੁਬਾਰਾ ਪਰਾਲੀ ਆਉਣ ਡਈ ਆ ਤੇ ਵੱਧ ਤੋਂ ਵੱਧ ਇੱਥੇ ਜਿਹੜੀ ਆ ਛਾਉਣੀ ਸਾਹਿਬ ਜਿਹੜੀ ਇਹ ਸੇਵਾ ਕੀਤੀ ਜਾਵੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਛਾਉਣੀ ਸਾਹਿਬ ਤੋਂ, ਜਿੱਥੇ ਕਿ ਗਊਆਂ ਦੀ ਸੇਵਾ ਹੁੰਦੀ ਆ ਤੇ ਛਾਉਣੀ ਸਾਹਿਬ ਇੱਥੇ ਕਿ ਆਪਣੇ ਸਾਰੇ ਸਾਡੇ ਜਥੇਦਾਰ ਜੁੜੇ ਸਨ ਤੇ ਸੇਵਾਦਾਰ ਵੀ ਨਾਲ ਜੁੜੇ ਆ ਤੇ ਇਹਨਾਂ ਵੱਲੋਂ ਵੀ ਬੇਨਤੀ, ਸਾਡੇ ਵੱਲੋਂ ਵੀ ਬੇਨਤੀ ਆ ਕਿ ਵੱਧ ਤੋਂ ਵੱਧ ਜਿਹੜੀ ਇੱਥੇ ਪਰਾਲੀ ਦੀ ਸੇਵਾ ਕੀਤੀ ਜਾਵੇ। ਧੰਨਵਾਦ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਮੌਜੂਦਾ ਜਥੇਦਾਰ ਬਾਬਾ ਜੋਗਾ ਸਿੰਘ ਆ ਤੇ ਬਾਬਾ ਪਾਲਾ ਸਿੰਘ ਦੇ ਮਹਾਰਾਜ ਸੌਣੀ ਸਾਹਿਬ ਗਊਆਂ ਵਾਸਤੇ ਪਰਾਲੀ ਲਾਈ ਸੀ। ਬਾਬਾ ਸਰਵਣ ਸਿੰਘ ਸੇਵਾਦਾਰ ਆ, ਇਹਨਾਂ ਦੇ ਇੰਟਰ ਵਿੱਚ ਮਹਾਰਾਜ ਗਊਆਂ ਦੀ 700-800 ਕਿੱਲਾ ਪਰਾਲੀ ਲਾਈ ਸੀ। ਇੱਕ ਹਲਵਾਈ ਚਲਾਈ ਕਿਸੇ ਨੇ ਤੇ ਹਲਵਾਈ ਦੇ ਕਾਰਨ ਅੱਗ ਲੱਗ ਗਈ ਆ। ਅੱਗ ਫਿਰ ਬਹੁਤ ਜ਼ਿਆਦਾ ਲੱਗ ਗਈ। ਸੰਗਤ ਨੇ ਹੋਰ ਸੇਵਾਦਾਰ ਪਏ, ਫਿਰ ਦੂਜੀਆਂ ਮਸ਼ੀਨਾਂ ਵੀ ਆਈਆਂ, ਅੱਗ 'ਤੇ ਕਾਬੂ ਪਾਇਆ ਗਿਆ।
ਅੱਗ ਤੇ ਕਾਬੂ ਪਾਇਆ ਗਿਆ। ਪਰ
ਇਸ ਕਰਕੇ ਗਊ ਬਹੁਤ ਜ਼ਿਆਦਾ ਨੁਕਸਾਨ ਹੋਇਆ ਮਹਾਰਾਜ, 700-800 ਕਿੱਲੇ ਦਾ ਗਊਆਂ ਵਾਸਤੇ ਪਰਾਲੀ ਲਾਈ। ਅਤੇ ਇਸ ਕਰਕੇ ਬੇਨਤੀ ਕਰਨੇ ਆ ਵੀ ਮਹਾਰਾਜ ਗਊਆਂ ਵਾਸਤੇ ਕੋਈ ਨਾ ਕੁਝ ਹੱਲ ਕੀਤਾ ਜਾਵੇ। ਬਾਬਾ ਪਾਲਾ ਸਿੰਘ ਦੇ ਗਊਸ਼ਾਲਾ ਸੀ, ਉਹਦੀ ਸੇਵਾ ਕਰਕੇ ਸਾਰਿਆਂ ਨੇ ਸਹਿਯੋਗ ਦਿੱਤਾ ਤੇ ਸਪੀਕਰ ਵਿੱਚ ਬੋਲਿਆ ਗਿਆ ਧੁੰਮ ਧਾਮ ਕੇ ਮਹਾਰਾਜ ਜਿਹੜੇ ਸੇਵਾਦਾਰ ਪੈ ਗਏ ਆ ਤੇ ਸੇਵਾ 'ਤੇ ਕਾਬੂ, ਅੱਗ 'ਤੇ ਕਾਬੂ ਕਰ ਲਿਆ ਤੇ ਕੁਝ ਨੁਕਸਾਨ ਬਹੁਤ ਜ਼ਿਆਦਾ ਹੋਇਆ, ਕੁਝ ਬਚ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ ਦਾ ਕਹਿਣਾ ਕਿ ਜੋ ਇੱਥੇ ਅੱਗ ਲੱਗੀ ਆ, ਬਹੁਤ ਹੀ ਪਰਾਲੀ ਸਾੜ ਚੁੱਕੀ ਆ ਤੇ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ ਕਿ ਜਿੱਥੇ ਸੌਣੀ ਸਾਹਿਬ ਆ ਉੱਥੇ ਆਪਣੀ ਵੱਧ ਤੋਂ ਵੱਧ ਜਿਹੜੀ ਆ ਪਰਾਲੀ ਦੀ ਸੇਵਾ, ਜੋ ਵੀ ਆ ਕਿਸੇ ਕੋ ਸਰਦਾ ਤੂੜੀ ਪਰਾਲੀ ਦੀ ਸੇਵਾ ਇੱਥੇ ਪਹੁੰਚਣੀ ਚਾਹੀਦੀ ਆ ਸੌਣੀ ਸਾਹਿਬ Baba bakala ਵਿਖੇ, ਜਿੱਥੇ ਕਿ ਧੰਨ ਧੰਨ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਬਹੁਤ ਹੀ ਇੱਕ ਰੱਬੀ ਰੂਹ ਸੀ, ਜਿੱਥੇ ਸੇਵਾ ਕਰਦੇ ਸੀ। ਹੋਰ ਵੀ ਸਾਡੇ ਇੱਦਾਂ ਹੀ ਬਹੁਤ ਜ਼ਿਆਦਾ ਇਸ ਵੇਲੇ ਵੀਰ ਜਿਹੜੇ ਸੇਵਾ ਕਰਦੇ ਆ ਤੇ ਆਪਾਂ ਉਹਨਾਂ ਨਾਲ ਜੁੜੇ ਸੀ। ਉਹਨਾਂ ਨੇ ਅਰਦਾਸ ਬੇਨਤੀ ਸੰਗਤਾਂ ਦੇ ਅਗਾੜੀ ਕੀਤੀ ਆ ਤੇ ਉਹਨਾਂ ਦੀ ਮਨਜ਼ੂਰ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।